ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਸਥਿਤ ਡੇਰਾ ਇੰਦਰਦਾਸ ਵਿਖੇ ਸ੍ਰੀ ਸ੍ਰੀ ਇੱਕ ਸੌ ਅੱਠ ਸਿੱਧ ਬਾਬਾ ਇੰਦਰਦਾਸ ਜੀ ਦੀ ਅੱਜ ਤਰਤਾਲੀਵੀਂ ਬਰਸੀ ਡੇਰੇ ਦੇ ਮੁੱਖ ਸੰਚਾਲਕ ਸੰਤ ਭਗਵਾਨ ਦਾਸ ਜੀ ਅਗਵਾਈ ਹੇਠ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਈ ਗਈ। ਇਸ ਮੌਕੇ ਸ੍ਰੀ ਚੰਦਰ ਸਿਧਾਂਤ ਸਾਗਰ ਦੇ ਪਾਠ ਦੇ ਭੋਗ ਪਾਏ ਗਏ। ਸੰਤ ਭਗਵਾਨ ਦਾਸ ਜੀ ਨੇ ਸਮਾਗਮ ਵਿੱਚ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਅਸ਼ੀਰਵਾਦ ਦਿੰਦਿਆਂ ਹੋਇਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸੰਤ ਬਾਬਾ ਇੰਦਰ ਦਾਸ ਜੀ ਵੱਲੋਂ ਦੱਸੇ ਹੋਏ ਰਸਤੇ ਤੇ ਚੱਲ ਕੇ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਵੱਲੋਂ ਬਾਬਾ ਜੀ ਦੀ ਸਮਾਧ ਤੇ ਮੱਥਾ ਟੇਕ ਕੇ ਪਰਿਵਾਰਾਂ ਦੀ ਸੁੱਖ, ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਸ੍ਰੀ ਚੰਦਰ ਸਾਗਰ ਸਿਧਾਂਤ ਪਾਠ ਦੇ ਭੋਗ ਤੋਂ ਬਾਅਦ ਸਾਧੂ ਸੰਤਾਂ ਦੀ ਪੰਗਤ ਲਗਾਈ ਗਈ, ਜਿਸ ਵਿੱਚ ਵੱਖ-ਵੱਖ ਸੂਬਿਆਂ ਤੋਂ ਸਾਧੂ ਮਹਾਂਪੁਰਸ਼ ਵੱਡੀ ਗਿਣਤੀ ਵਿੱਚ ਸੰਤ ਇੰਦਰਦਾਸ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸੇਵਾਦਾਰਾਂ ਵੱਲੋਂ ਡੇਰੇ ਅੰਦਰ ਪਿਛਲੇ ਕਈ ਦਿਨਾਂ ਤੋਂ ਸੇਵਾ ਕੀਤੀ ਜਾ ਰਹੀ ਹੈ। ਸ਼ਹਿਰ ਅਤੇ ਆਲੇ-ਦੁਆਲੇ ਦੇ ਪਿੰਡਾਂ ਤੋਂ ਸੇਵਾਦਾਰਾਂ ਵੱਲੋਂ ਬਰਸੀ ਤੇ ਪਹੁੰਚੀਆਂ ਸੰਗਤਾਂ ਲਈ ਖਾਣ-ਪੀਣ ਦੀਆਂ ਸਟਾਲਾਂ ਦਾ ਪ੍ਰਬੰਧ ਕੀਤਾ ਗਿਆ ਹੈ। ਮਿੰਨੀ ਸਹਾਰਾ ਵੈਲਫੇਅਰ ਕਲੱਬ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ ਅਤੇ ਮਿਸਤਰੀ ਭਾਈਚਾਰੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਡੇਰੇ ਅੰਦਰ ਸ਼ਰਧਾਲੂਆਂ ਲਈ ਚਾਹ ਦਾ ਲੰਗਰ ਲਗਾਇਆ ਗਿਆ ਹੈ। ਸੰਤ ਇੰਦਰਦਾਸ ਦੀ ਬਰਸੀ ਤੇ ਤਿੰਨ ਰੋਜ਼ਾ ਭਾਰੀ ਮੇਲਾ ਲੱਗਦਾ ਹੈ, ਜਿਸ ਵਿੱਚ ਬੱਚਿਆਂ ਦੇ ਖਿਡੌਣੇ, ਖੇਡਾਂ ਅਤੇ ਝੂਲਿਆਂ ਦਾ ਪ੍ਰਬੰਧ ਕੀਤਾ ਗਿਆ ਹੈ। ਅੰਤ ਵਿੱਚ ਸੰਤ ਭਗਵਾਨ ਦਾਸ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਹੋਰਨਾਂ ਤੋਂ ਇਲਾਵਾ ਇਸ ਮੌਕੇ ਸੰਤ ਦਰਸ਼ਨ ਮੁਨੀ, ਸੰਤ ਵਿਵੇਕ ਮੁਨੀ, ਸੰਤ ਰਾਮ ਸਰਨ, ਸੰਤ ਰਾਜ ਮੁਨੀ ਤੋਂ ਇਲਾਵਾ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ, ਸੁਰੇਸ਼ ਕੁਮਾਰ ਕਾਲਾ, ਹੇਮਰਾਜ ਸੰਟੀ ਮੋੜ, ਆਸ਼ੂ ਪੂਤ, ਅਸੋਕੀ ਪੂਤ, ਸੰਜੀਵ ਟਾਂਡਾ, ਸੰਜੂ ਗੁਪਤਾ, ਰਘਵੀਰ ਚੰਦ ਅਗਰਵਾਲ, ਟੀਟੂ ਦੀਕਸ਼ਿਤ, ਬਿੱਟੀ ਪੰਡਿਤ, ਅਸ਼ਵਨੀ ਕੁਮਾਰ ਚੌਧਰੀ, ਜਗਤਾਰ ਵਾਸੀ, ਗੋਲਡੀ ਮਹਿਤਾ, ਪਰਮਜੀਤ ਸਿੰਘ ਪੰਮਾ, ਬਾਬਾ ਬੂਟਾ ਸਿੰਘ ਤਾਜੋਕੇ, ਡਾਕਟਰ ਰਾਮ, ਡਾਕਟਰ ਨਰੇਸ਼ ਬਾਂਸਲ, ਸੁਸ਼ੀਲ ਸੰਤਾ ਢਿਲਵਾਂ, ਜੀਵਨ ਪੂਤ, ਸੁਰੇਸ਼ ਚੰਦੇਲ, ਨਾਜ ਸਿੰਗਲਾ, ਅਕਸ਼ੈ ਸ਼ਰਮਾ, ਬਿੰਦਰ ਮਿਸਤਰੀ, ਹਰਪਾਲ ਸਿੰਘ ਮਿਸਤਰੀ, ਮਹਿੰਦਰ ਸਿੰਘ ਨੂਰੀ, ਜਗਜੀਤ ਸਿੰਘ ਨੂਰੀ, ਜੀਵਨ ਅਜੋਲਾ, ਕਮਲ ਵਿਰਕ, ਦੀਪਾ ਬੂਟਾਵਾਲਾ, ਮੋਹਿਤ ਸਿੰਗਲਾ, ਪ੍ਰਵੀਨ ਗਰਗ, ਅਸ਼ੋਕ ਮਿੱਤਲ, ਹਰਜੋਤ ਬਾਵਾ, ਪੰਮੀ ਸਿੰਘ, ਸ਼ਾਸਤਰੀ ਅਸ਼ਵਨੀ ਸ਼ਰਮਾ ਆਦਿ ਹਾਜ਼ਰ ਸਨ।
ਕੀ ਹਾਲ ਹੈ ਜੀ? ਠੀਕ ਆ।
ਜੀ, ਕੀ ਹਾਲ ਹੈ? ਸ਼ਰਮਾ ਜੀ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਬਾ ਇੰਦਰ ਦਾਸ ਜੀ ਬਰਸੀ ਤੇ ਜੀ ਸਾਰੇ ਧਰਮਾਂ ਦੇ ਲੋਕ, ਹਿੰਦੂ, ਸਿੱਖ, ਜਿੰਨੇ ਵੀ ਈਸਾਈ, ਸਾਰੇ ਧਰਮਾਂ ਦੇ ਸਾਂਝੇ ਲੋਕ ਆ ਜਿਹੜੇ ਆਉਂਦੇ ਆ, ਉਹ ਆ ਕੇ ਆਸ਼ੀਰਵਾਦ ਲੈ ਕੇ ਜਾਂਦੇ ਆ। ਤਰਤਾਲੀਵੀਂ ਬਰਸੀ ਹੈ ਸੰਤਾਂ ਦੀ ਅਤੇ ਇੱਥੇ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ ਜਾਂਦਾ। ਸੰਗਤ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਆਉਂਦੀ ਹੈ, ਜੋ ਆਪਦੀਆਂ ਮਨ ਦੀਆਂ ਮੁਰਾਦਾਂ ਲੈ ਕੇ ਆਉਂਦੀ ਹੈ, ਉਹ ਪੂਰੀਆਂ ਹੁੰਦੀਆਂ। ਸਿੱਧ ਬਾਬਾ ਇੰਦਰ ਦਾਸ ਜੀ ਸਾਰੇ ਧਰਮਾਂ ਦੇ ਸਾਂਝੇ ਰਹਿਬਰ ਸਨ ਅਤੇ ਇਸ ਕਰਕੇ ਤਿੰਨ ਦਿਨਾਂ ਤੋਂ ਬਹੁਤ ਭਾਰੀ ਇਕੱਠ ਹੁੰਦਾ ਇੱਥੇ ਅਤੇ ਇੱਥੇ ਸਪਤਾਹ ਵੀ ਵਗੈਰਾ ਜਿਹੜਾ ਹੁੰਦਾ, ਉਹ ਵੀ ਆਪਣੋ ਆਪਣਾ ਧਰਮਾਂ ਵਿੱਚ ਚਲਾਉਂਦੇ ਆ ਅਤੇ ਸਾਰੀ ਸੰਗਤ ਬਹੁਤ ਸ਼ਰਧਾ ਨਾਲ ਆਉਂਦੀ ਹੈ ਅਤੇ ਵਧੀਆ ਮੇਲਾ ਭਰਦਾ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਉਣ, ਆਸ਼ੀਰਵਾਦ ਲੈ ਕੇ ਜਾਣ।
ਓਕੇ। ਹਾਂਜੀ ਮਿਸਤਰੀ ਜੀ, ਉਹ ਇਹ ਚਾਹ ਦਾ ਲੰਗਰ ਚੱਲ ਰਿਹਾ ਹੈ, ਇਹ ਕਿਹਦੇ ਵੱਲੋਂ ਚੱਲ ਰਿਹਾ ਹੈ?
ਇਹ ਜੀ ਬਾਬਾ ਦੀ ਕਿਰਪਾ ਨਾਲ ਹੀ ਵੈਸੇ ਤਾਂ ਤੁਸੀਂ ਕਹਿ ਸਕਦੇ ਹੋ ਲੰਗਰ ਚੱਲ ਰਿਹਾ ਹੈ, ਲੇਕਿਨ ਜਿਹੜੇ ਮੂਹਰੇ ਜਿਹੜਾ ਹੈਗਾ ਨਾਮ ਉਹ ਮਿਸਤਰੀ ਭਾਈਚਾਰੇ ਦਾ ਹੀ ਆਉਂਦਾ ਜੀ। ਜੋ ਵਿਸ਼ਵਕਰਮਾ ਦੇ ਮੰਦਰ ਦੀ ਕਮੇਟੀ ਬਣੀ ਹੋਈ ਹੈ, ਉਹਦੇ ਵੱਲੋਂ ਸਾਰੇ ਨਗਰ ਦੇ ਸਹਿਯੋਗ ਨਾਲ ਚਾਹ ਦਾ ਲੰਗਰ ਚਲਾਇਆ ਜਾਂਦਾ ਜੀ। ਤਰਤਾਲੀਵੀਂ ਬਰਸੀ ਹੈ, ਤਰਤਾਲੀ ਸਾਲ ਤੋਂ ਇਹ ਲੰਗਰ ਚੱਲ ਰਿਹਾ ਜੀ।
ਅੱਛਾ, ਪਿਛਲੇ ਤਰਤਾਲੀ ਸਾਲ ਤੋਂ ਚੱਲ ਰਿਹਾ ਜੀ?
ਹਾਂਜੀ, ਤਰਤਾਲੀ ਸਾਲ ਤੋਂ ਚੱਲ ਰਿਹਾ ਜੀ।
ਜਿਹੜਾ ਪ੍ਰੋਗਰਾਮ ਸੀਗਾ ਉਹ ਕਿ- ਕਿਸ ਦਿਨ ਸ਼ੁਰੂ ਹੋਇਆ ਸੀਗਾ ਇਹ ਬਾਬਾ ਜੀ ਦਾ?
ਇਹ ਪ੍ਰੋਗਰਾਮ ਤਾਂ ਜੀ ਬਹੁਤ ਲੰਬਾ ਹੁੰਦਾ, ਸੱਤ ਦਿਨ ਸਪਤਾਹ ਦਾ ਹੁੰਦਾ, ਲੇਕਿਨ ਜਿਹੜਾ ਅਖੰਡ ਪਾਠ ਸਾਹਿਬ ਦਾ ਆਪਣਾ ਸ਼੍ਰੀ ਸਾਗਰ ਦੇ ਪ- ਪਾਠ ਹੁੰਦੇ ਨੇ ਜੀ, ਉਹ ਆਪਣਾ ਚਾਰ ਤਰੀਕ ਤੋਂ ਸ਼ੁਰੂ ਹੋਇਆ ਜੀ, ਸਵੇਰ ਨੂੰ ਅੱਜ ਭੋਗ ਪਾਇਆ ਗਿਆ। ਸਵੇਰੇ ਸੰਗਤਾਂ ਦੀ ਪੰਗਤ ਲੱਗੀ ਹੈ ਜੀ, ਲੰਗਰ ਸਾਰੇ ਭੈਣ ਭਾਈਆਂ ਨੇ ਇਕੱਠੇ ਬਹਿ ਕੇ ਛਕੇ ਜੀ।
ਅੱਜ ਬਾਬਾ ਇੰਦਰ ਦਾਸ ਜੀ ਦੀ ਤਰਤਾਲੀਵੀਂ ਬਰਸੀ ਡੇਰਾ ਬਾਬਾ ਇੰਦਰ ਦਾਸ ਦੇ ਵਿੱਚ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਬਹੁਤ ਹੀ ਦੂਰੋਂ ਨੇੜਿਓਂ ਸੰਗਤਾਂ ਲੰਗਰ ਪਾਣੀ ਛਕ ਰਹੀਆਂ ਨੇ। ਸਾਡੇ ਮੁਤਾਬਕ ਅੱਜ ਚਾਲੀ ਤੋਂ ਪੰਤਾਲੀ ਹਜ਼ਾਰ ਸੰਗਤਾਂ ਲੰਗਰ ਛਕਣਗੀਆਂ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਇਤਨਾ ਉਤਸ਼ਾਹ ਹੈ, ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਹੀ ਸ਼ਾਂਤਪੂਰਨ ਢੰਗ ਨਾਲ ਚੱਲ ਰਿਹਾ ਹੈ।
ਓਕੇ।